ਬੋਲਿਓ ਬੋਲਿਓ।
ਮੁਰਦਾਬਾਦ, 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 ਮੁਰਦਾਬਾਦ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਤੇ ਹੁਣ ਅਸੀਂ
ਉਪਰਾਲਾ ਕਰਨਾ ਚਾਹੀਦਾ ਹੈ। ਇਹ ਕਿਸੇ ਦੇ ਘਰ ਦਾ ਕੰਮ ਨਹੀਂਗਾ। ਹੁਣ ਸਰਕਾਰਾਂ ਨੇ ਨਸ਼ੇ ਦੀ ਬਜਾਏ ਇੱਕ ਸਰਕਾਰੀ ਹਸਪੀਟਲ ਦੇ ਵਿੱਚ ਗੋਲੀ ਚਲਾ ਦਿੱਤੀ ਆ। ਉਹ ਗੋਲੀ ਇੰਨੀ ਮਾੜੀ ਆ ਕਿ ਉਹ ਗਾਂਹ ਕੋਈ ਵੀ ਬੱਚਾ ਹੀ ਨਹੀਂ ਪੈਦਾਵਾਰ ਹੋਊਗਾ। ਆਪ ਸਭ ਸੰਗਤਾਂ ਭਲੀ ਭਾਂਤ ਜਾਣੂ ਹੋ। ਆਪ ਅੱਜ ਦੀ ਜਿਹੜੀ ਇਹ ਰੈਲੀ ਆ, ਇਹ ਨਸ਼ਿਆਂ ਦੇ ਸੰਬੰਧ ਵਿੱਚ ਸਾਡੇ ਫੱਤੂ ਢੀਂਗੇ ਦੇ ਨਗਰ ਵੱਲੋਂ ਸਾਰੇ ਪਿੰਡਾਂ ਦੇ ਸਹਿਯੋਗ ਨਾਲ ਕੀਤੀ ਜਾ ਰਹੀ ਆ। ਜਿਹੜਾ ਇਹ ਨਸ਼ਾ ਵਾ, ਇਹ ਨਸ਼ਾ ਕਿਸੇ ਦੇ ਘਰ ਵੀ ਆ ਸਕਦਾ ਵਾ। ਇਹਨੂੰ ਸਾਨੂੰ ਜੜ੍ਹਾਂ ਤੋਂ ਕੱਢਣਾ ਪਊਗਾ। ਜੇ ਸਰਕਾਰਾਂ ਸਾਡਾ ਸਾਥ ਨਹੀਂ ਦੇ ਸਕਦੀਆਂ, ਅਸੀਂ ਆਪ ਸਾਰੇ ਇੱਕ ਦੂਜੇ ਦਾ
ਦੀ ਆ ਮੈਡੀਕਲ ਵਾਲਿਆਂ ਨੂੰ ਵੀ ਜ਼ਿੰਮੇਵਾਰੀ ਇਹ ਰੱਖਣੀ ਪੈਣੀ ਆ ਆਪਦੀ ਵੀ ਜੇ ਕਿਸੇ ਦੇ ਕੋਲੋਂ ਵੀ ਇੱਥੇ ਗੋਲੀਆਂ ਫਸ ਗਈਆਂ ਜਾਂ ਗਾਭੇ ਫਸ ਗਏ ਜਾਂ ਉਹ ਝੋਟੇ ਗੁੱਟ ਗੋਲੀ ਆ ਇੱਕ, ਉਹ ਮੁੰਡਿਆਂ ਨੂੰ ਦਿੱਤੀ। ਜਵਾਨੀ ਨੂੰ ਹੀ ਸਾਰੇ ਖਰਾਬ ਕਰਨ ਦੇ ਪੰਜਾਬ ਦੀ। ਆਪਦੇ ਨਿਆਣੇ ਤੁਸੀਂ ਵਿਦੇਸ਼ਾਂ 'ਚ ਸਾਰੇ ਸੈੱਟ ਕੀਤੇ ਆ। ਜਿਹੜੇ ਦਿਹਾੜੀਦਾਰ ਲੋਕ ਵਾ ਇੱਥੇ, ਉਹਨਾਂ ਨੂੰ ਗੋਲੀਆਂ ਗਾਭੇ ਦਿੱਤੇ ਜਾਂਦੇ ਆ ਤੇ ਕਮਾਈਆਂ ਕਰਕੇ ਤੁਸੀਂ ਸਾਰੇ ਆਪਦੇ ਨਿਆਣੇ ਸੈੱਟ ਕਰਤੇ ਆ ਤੇ ਜਿਹੜੇ ਗਰੀਬ ਜਨਤਾ ਉਹਨਾਂ ਦੇ ਨਿਆਣਿਆਂ ਨੂੰ ਤੁਸੀਂ ਮਾਰਨ ਦੇ ਆ। ਮਹਾਰਾਜ ਦੇ ਦਿਨ ਚੱਲਣ ਦੇ, ਸ਼ਹੀਦੀ ਦਿਹਾੜੇ ਚੱਲਣ ਚੱਲਣ ਦੇ, ਉਹਨਾਂ ਦੀ ਸ਼ਰਮ ਕਰ ਲਓ ਕੁਛ ਵੀ ਤੁਹਾਨੂੰ ਸ਼ਰਮ ਹੈਗੀ ਆ ਤਾਂ ਉਹਨਾਂ ਦੀ ਸ਼ਰਮ ਕਰੋ। ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਆ ਵੀ ਇੱਥੇ ਗਾਭੇ ਬਹੁਤ ਵਿਕਣਦੇ ਆ ਸੈਲਰਾਂ 'ਚ। ਜਿੰਨਾ ਮੁੰਡਾ ਜਾਣਦੇ ਆ ਵਾ ਉੱਥੇ ਸਾਰੇ ਦਸ ਦਸ ਵੀਹ ਵੀਹ ਕੈਪਸੂਲ ਖਾਣਦੇ ਆ ਵਿਚਾਰੇ। ਉਹਨਾਂ ਗਰੀਬ ਪਰਿਵਾਰ ਆ, ਸਾਰੇ ਗਰੀਬ ਪਰਿਵਾਰ ਵਾ ਤਾਂ ਉਹ ਨਸ਼ੇ ਵੇਚ ਇੱਥੇ ਵੇਚ ਵਿਕਦੇ ਆ ਸ਼ਰੇਆਮ, ਗੋਲੀਆਂ ਵੀ ਵਿਕਦੀਆਂ ਵਾ, ਦਾਰੂ ਤੇ ਆਪਣੇ ਆ ਗਾਭੇ ਜਿਹੜੇ ਆ ਤੇ ਝੋਟੇ ਗੁੱਟ ਗੋਲੀਆਂ ਵਿਕਣ ਦੀਆਂ ਸ਼ਰੇਆਮ ਹੀ। ਸੋ ਆਪ ਸਭ ਦੇ ਅੱਗੇ ਬੇਨਤੀ ਆ ਵੀ ਇਹ ਚੀਜ਼ਾਂ ਨੂੰ ਆਪਾਂ ਹੀ ਰੋਕ ਲਾਉਣੀ ਆ, ਕਿਉਂਕਿ ਯੂਥ ਬਹੁਤ ਖਰਾਬ ਹੋਣ ਡਿਆ ਵਾ ਤੇ ਨਿੱਕੇ ਨਿੱਕੇ ਨਿਆਣੇ ਵੀ ਇਸ ਚੀਜ਼ਾਂ ਦੇ ਵਿੱਚ ਲੱਗੇ ਆ। ਸੋ ਬੇਨਤੀ ਆ ਵੀ ਆਪਾਂ ਸਾਰੇ ਉਪਰਾਲਾ ਕਰੀਏ, ਐਦਾਂ ਨਾ ਕਰੀਏ ਵੀ ਜੇ ਅੱਜ ਇਹ ਕਹਿ ਦਿੱਤਾ ਦਸਾਂ ਜਣਿਆਂ ਨੇ ਵੀ ਨਹੀਂ, ਇਹ ਇਹ ਕਿਹੜੇ, ਇਹਦੇ ਨਾਲ ਕੀ ਹੋ ਜਾਊਗਾ। ਉਹ ਇੰਨੀਆਂ ਸ਼ਹੀਦੀਆਂ ਹੋਈਆਂ, ਜੇ ਉਹੋ ਹੀ ਘਰੇ ਆਪਦੇ ਬੈਠੇ ਰਹਿੰਦੇ ਮਹਾਰਾਜ ਹੁਣੀ ਤੇ ਫਿਰ ਤੁਸੀਂ ਅੱਜ ਨੂੰ ਇੱਥੇ ਤੁਰੇ ਥੋੜ੍ਹਾ ਫਿਰਨਾ ਹੈਗਾ, ਤੁਸੀਂ ਵੀ ਬੰਦਿਸ਼ ਵਿੱਚ ਹੀ ਰਹਿਣਾ ਸੀ ਸਾਰਿਆਂ ਨੇ। ਥੋੜਾ ਥੋੜਾ ਉਪਰਾਲਾ ਸਾਰੇ ਜਣੇ ਕਰੋ ਤਾਂ ਕਿ ਜੋ ਨਸ਼ਾ ਜਿਹੜਾ ਵਾ ਇੱਥੋਂ ਆ ਲਾਗੇ ਲਾਗੇ ਸਾਰੇ ਪਿੰਡਾਂ 'ਚ ਹੀ ਇੰਨਾ ਜ਼ਿਆਦਾ ਨਸ਼ਾ ਵਾ ਆ। ਜਿੰਨੇ ਬੰਦੇ ਸੈਲਰਾਂ 'ਚ ਮੁੰਡੇ, ਮੈਂ ਖੁਦ ਮੁਲਾਜ਼ਮੀ ਕਰਦਾ ਰਿਹਾ ਵਾਂ, ਮੈਂ ਉੱਥੇ ਦੇਖਦਾ ਰਿਹਾ ਇਹ ਚੀਜ਼ਾਂ ਕਿ ਬ- ਗੋਲੀਆਂ ਦੇ ਟੀਕੇ ਭਰ ਭਰ ਲਵਾ ਕੇ ਫੇਰ ਕੰਮ ਕਰਨ ਦੇ ਆ। ਤੋ ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ਾਂ ਤੇ ਰੋਕ ਲਾਉਣੀ ਪਊਗੀ ਤੇ ਸਾਰਿਆਂ ਦੇ ਅੱਗੇ ਬੇਨਤੀ ਆ, ਹੁੰਮ ਹੁਮਾ ਕੇ ਸਾਥ ਦਿਓ। ਜੇ ਕੋਈ ਬੰਦਾ ਅੱਗੇ ਚੱਲਦਾ ਤਾਂ ਉਹਦੇ ਨਾਲ ਚੱਲੋ। ਨਸ਼ੇ ਬੰਦ ਫੇਰ ਹੀ ਹੋਣੇ ਆ, ਘਰਾਂ 'ਚ ਬਹਿ ਕੇ ਨਸ਼ੇ ਨਹੀਂ ਬੰਦ ਹੋਣੇ। ਤੇ ਇਹ ਬਾਬਾ ਹੀਰਾ ਜੀ ਦਸ ਮਿੰਟ।